ਸਾਰੇ ਵਿਆਹ ਦੀ ਜਿਹੜੀ ਵੀਡੀਓ ਬੰਨੀ ਆ ਉਹਦੇ ਚ ਬੇਬੀਆਂ ਦੀ ਫਿਲਮ ਨਹੀਂ ਹੋਣੀ। ਜੀ ਤੁਹਾਡੇ ਔਰ ਸਾਡੇ ਇਥੇ ਨਾ ਬਹੁਤ ਫਰਕ ਆ ਜੀ। ਪਿੰਡਾਂ ਵਾਲੇ ਹਰ ਪਿੰਡਾਂ ਵਾਲੇ ਪਾਸੇ ਆ ਜਾਓ ਪਿੰਡਾਂ ਵਾਲੇ ਨਹੀਂ ਬਣਾਉਣ ਦੇ ਬੇਬੀਆਂ ਦੀ ਫਿਲਮ। ਮੈਂ ਤੇ ਡਾਕਟਰ ਜਗਸੀਰ ਸਿੰਘ ਤੇ ਨਾਲ ਸਾਡਾ ਵੀਰ ਵੱਡੇ ਸਰਦਾਰ ਜਸਪਾਲ ਸੋਨੇ। ਅਸੀਂ ਤਿੰਨੇ ਬੈਠੇ ਆ ਇਸ ਟਾਈਮ ਫੈਸਲਾਬਾਦ ਤੁਹਾਨੂੰ ਪਤਾ ਹੀ ਹੈ। ਵਿਆਹ ਦੇ ਵਿੱਚ ਜਿਵੇਂ ਆਪਣੇ ਹੁੰਦੇ ਉਹ ਸਾਫ ਤਾਂ ਕੋਈ ਫਰਕ ਹੈਗਾ ਇਹ ਕੋਸਤਾ ਉਹ ਨਹੀਂ ਜਾਂ ਕੋਸ ਫਰਕਾ ਕੀ ਤੇ ਫਰਕਾ ਹਰਕੇ ਆ ਇੱਕ ਤਾਂ ਆਪਣੇ ਜਦੋਂ ਬਰਾਦੋਨੀਆ ਦੇ ਆਪਾਂ ਪਹਿਲਾਂ ਉਹਨਾਂ ਨੂੰ ਚਾਹ ਪਾਣੀ ਪਾਉਂਦੇ ਆਂ ਚਾਹ ਦਾ ਪ੍ਰੋਗਰਾਮ ਹੁੰਦਾ ਹਾਂ ਹਾਂ ਇੱਥੇ ਪਹਿਲਾਂ ਨਕਾਬ ਵਗੈਰਾ ਕਰਦੇ ਹਾਂ ਹਾਂ ਬਾਅਦ ਚ ਉਹ ਚੀਜ਼ ਦਾ ਜਾਨੀ ਖਾਣ ਪੀਣ ਦਾ ਪ੍ਰੋਗਰਾਮ ਹੁੰਦਾ ਬਰਾਬਰ ਤੇ ਇੱਕ ਜਿਵੇਂ ਆਪਣੇ ਹੁੰਦੇ ਜਿਵੇਂ ਹੁਣ ਆਪਾਂ ਟੇਬਲ ਤੇ ਬੈਠੇ ਆਂ ਇੱਥੇ ਐਸ ਪੰਡਾਲ ਚ ਸਾਰੇ ਬੰਦੇ ਬੰਦੇ ਆ ਹਾਂਜੀ ਹੈਨਾ ਆਪਣੇ ਬੰਦੇ ਬੁੜੀਆਂ ਇਕੱਠੇ ਹੁੰਦੇ ਸਾਰੇ ਇਕੱਠੇ ਫੜਦੇ ਜਿਹਦਾ ਪਰਿਵਾਰ ਆ ਉਹਦੇ ਨਾਲ ਹੀ ਬਹਿਣਾ ਜਿਹੜੀ ਆਪਣੀ ਇੱਛਾ ਜੀ ਵੀ ਪਾਕਿਸਤਾਨ ਦੇ ਵਿੱਚ ਵਿਆਹ ਦੇਖਣਾ ਆ ਵਿਆਹ ਦੇਖਣਾ ਪੂਰੀ ਹੋਗੀ ਪੂਰੀ ਹੋਗੀ ਸੋ ਪੂਰੀ ਹੋਗੀ ਹਾਂ ਉਧਰਤੀ ਵਿਆਹ ਵੀ ਆ ਗਿਆ ਤੇ ਆਪਾਂ ਵੀ ਆ ਗਏ ਕਿਵੇਂ ਲੱਗਾ ਹੁਣ ਵਿਆਹ ਵੇਖ ਕੇ ਪਾਕਿਸਤਾਨ ਦਾ ਬਹੁਤ ਵਧੀਆ ਲੱਗਾ ਜੀ ਇਹਨਾਂ ਦਾ ਆਪ ਦੇ ਹਿਸਾਬ ਨਾਲ ਕਲਚਰ ਅੱਛਾ ਉਹ ਹਿਸਾਬ ਨਾਲ ਠੀਕ ਹੈ ਇਹਨਾਂ ਦਾ ਹਮ ਆਪਣਾ ਆਪਣੇ ਹਿਸਾਬ ਨਾਲ ਠੀਕ ਆ ਕੁਝ ਵੱਖਰਾ ਲੱਗਾ ਇੱਥੇ ਵੱਖਰਾ ਦਾ ਕੀ ਆ ਜੀ ਬਸ ਉਹੀ ਗੱਲਾਂ ਖਾਣ ਪੀਣਦੇ ਆ ਮੈਂ ਪਹਿਲੀ ਵਾਰ ਵੇਖਿਆ ਮੁਸਲਮਾਨ ਬ੍ਰਦਰੀ ਦਾ ਵਿਆਹ ਹਾਂ ਮੈਂ ਤਾਂ ਹਾਂ ਮੈਂ ਬਹੁਤ ਦੇਖਿਆ ਆਪਣੇ ਸਾਡੇ ਤੁਹਾਡੇ ਪਿੰਡ ਹੈਗੇ ਹਨਾ ਪਿੰਡ ਜਿਹੜੇ ਯਾਰ ਦੋਸਤਾਂ ਫਿਰ ਉਹ ਥਾਰਿਆਂ ਦੇ ਵਿਆਹਾਂ 'ਚ ਜਾਈਦਾ ਉਹ ਇਸੇ ਤਰ੍ਹਾਂ ਹੀ ਹੁੰਦਾ ਪਰ ਉੱਥੇ ਆਪਣੇ ਜਿਵੇਂ ਬੰਦੇ ਬੁੜੀਆਂ ਇਕੱਠੀ ਹੁੰਦੀ ਸਾਡੇ ਜਿਹੜੇ ਮੁਸਲਮਾਨ ਵੀਰ ਆ ਮੰਨ ਲਓ ਸਾਡੇ ਪਿੰਡਾਂ 'ਚ ਰਹਿੰਦੇ ਆ ਉਹ ਨਾ ਉਹਨਾਂ ਦੀ ਇੱਕ ਉਹ ਬਣਾਈ ਹੁੰਦੀ ਆ ਉੱਥੇ ਜਗਾ ਥੱਲੇ ਉਹ ਉਹਦੇ ਉੱਤੇ ਰੰਗ ਰੂੰਗ ਪਾ ਕੇ ਅੱਛਾ ਜੀ ਤੇ ਉਹਦੇ ਵਿੱਚ ਉਹਦੇ ਪਾਸੇ ਬਿਠਾ ਕੇ ਮੁੰਡੇ ਕੁੜੀ ਨੂੰ ਦੋਨਾਂ ਨੂੰ ਉੱਥੇ ਕੋਲੇ ਕੋਲੇ ਬਿਠਾ ਕੇ ਹੀ ਕਰਦੇ ਆ ਨਿਕਾ ਮੇਰੇ ਮੁਸਲਮਾਨ ਭਰਾ ਉਹ ਵੀ ਇਦਾਂ ਹੀ ਕਰਦੇ ਤੁਹਾਡੇ ਨਾਲ ਹਾਂ ਉਹ ਉਹ ਜਿਵੇਂ ਇੱਥੇ ਲੱਗ ਲੱਗੇ ਉਹ ਲੱਗ ਲੱਗੇ ਕਰਦੇ ਆ ਜਿਵੇਂ ਛੋਡੇ ਮੰਨ ਲਓ ਵੀ ਕੁੜੀ ਘਰੇ ਆਉਂਦਾ ਇੱਥੇ ਆ ਸਾਡੇ ਉਹ ਇੱਕ ਸਾਈਡ ਉਹਦੇ ਕੁੜੀ ਬਿਠਾ ਲੈਂਦੇ ਆ ਇੱਕ ਸਾਈਡ ਮੁੰਡਾ ਉਠਾ ਲੈਂਦੇ ਆ ਸਾਡੇ ਜਿਹੜੇ ਪਿੰਡ ਵਾਲੇ ਨੇ ਪੁੱਤ ਉਹਦੇ ਕੁੜੀ ਵੀ ਲਾ ਕੇ ਕਦੀ ਨਹੀਂ ਬਿਠਾਉਂਦੇ ਅੱਛਾ ਠੀਕ ਹੈ ਸਲਾਮੀਆਂ ਦੇ ਘਰ ਪਉਣੀ ਜਾਂਦੇ ਹੁਣ ਤੋਂ ਬਾਅਦ ਸਲਾਮੀਆਂ ਪਉਣੀ ਹੈ ਤੇ ਇਕੱਲੇ ਮੁੰਡੇ ਨੂੰ ਜਾ ਕੇ ਉਹਨੂੰ ਸਰਬਾਹੇੜੇ ਦਿੰਦੇ ਆ ਕੁਝ ਅੱਛਾ ਉਦੋਂ ਵੀ ਕੁੜੀ ਨੂੰ ਨਹੀਂ ਬਿਠਾਉਣਾ ਨੀਂਦਰਾ ਉਹ ਕਈ ਪਿੰਡਾਂ ਵਾਲੇ ਨੀਂਦਰਾ ਪਾਉਂਦੇ ਜਦੋਂ ਨੀਂਦਰਾ ਇਹਦੇ ਪਾਉਂਦੇ ਬੈਰ ਮੁੱਢ ਲਾ ਕੇ ਜਿਹੜੇ ਆ ਉਹ ਨਹੀਂ ਉਹ ਕੁੜੀ ਲਾ ਕੇ ਬਿਠਾਉਂਦੇ ਤੇ ਜਦੋਂ ਰੁਕਸਤੀ ਕਰਦੇ ਉਸ ਟਾਈਮ ਕੁੜੀ ਦਿੰਦੇ ਆ ਤੇ ਰੁਕਸਤੀ ਕਰਦੇ ਓਕੇ ਉਹ ਅੱਜ ਆਪਣਾ ਅਡਵੈਂਸਲ ਚੱਲ ਜਾਓ ਉਧਰ ਫੇ ਕੁੜੀ ਮੁੰਡੇ ਨੂੰ ਬਿਠਾਉਂਦੇ ਇਕੱਠੇ ਲਾ ਕੇ ਬਿਠਾ ਲੈਂਦੇ ਆ ਅੱਛਾ ਅੱਛਾ ਫਿਰ ਸਾਡੇ ਪਿੰਡਾਂ ਦੂਮੀਆਂ ਇਕੱਠੇ ਬਿਠਾ ਕੇ ਨਿਕਾਹ ਕਰਦੇ ਆ ਜੀ ਇਕੱਠੇ ਨਹੀਂ ਸਾਡੇ ਤੇ ਨਿਕਾਹ ਡਿਫੈਂਸ ਚੱਲੋ ਜਾਂ ਪਿੰਡਾਂ ਚੱਲੋ ਹਾਂ ਠੀਕ ਹੈ ਨਿਕਾਹ ਲਾਦਾ ਲੱਦੇ ਹੁੰਦਾ ਸਾਡੇ ਫਿਰ ਉਹ ਉੱਥੇ ਜਿਹੜੇ ਉਧਰ ਸਾਡੇ ਮੁਸਲਮਾਨ ਭਰਾ ਬੈਠੇ ਨੇ ਤੁਹਾਡੇ ਤੇ ਹਾਂ ਜੀ ਉਹ ਕਾਪੀ ਕਰਦੇ ਸਾਨੂੰ ਤੇ ਤੁਹਾਨੂੰ ਕਾਪੀ ਕਰਦੇ ਤੁਹਾਨੂੰ ਕਾਪੀ ਕਰਦੇ ਜਿਸ ਤਰ੍ਹਾਂ ਤੁਸੀਂ ਉਹ ਮਾਹੌਲ ਹੈ ਨਾ ਜੀ ਉੱਥੇ ਦਾ ਮਾਹੌਲ ਉਹ ਮਾਹੌਲ ਦੇ ਹਿਸਾਬ ਨਾਲ ਫਿਰ ਸਾਰਾ ਆਪਣਾ ਕਰਦੇ ਆ ਇਥੇ ਜਿਹੜਾ ਸਾਡੇ ਇਥੇ ਨਹੀਂ ਹੈ ਕਲਚਰ ਹੈ ਕੁੜੀ ਹੁਣ ਜਿਸ ਤਰ੍ਹਾਂ ਕੋ ਤੁਸੀਂ ਹੁਣ ਮੈਂ ਇਥੇ ਬੈਠਣਾ ਤੁਸੀਂ ਦੇਖੋ ਕਿ ਮੈਂ ਇਧਰ ਬੰਦੇ ਨਾਲ ਸਾਈਡ ਤੇ ਆਇਆ ਇਥੇ ਸਾਰਿਆਂ ਦੀ ਫਿਲਮ ਬਣਾ ਲਈ ਵੀਡੀਓ ਬਣਾ ਲਈ ਮੈਂ ਹੂੰ ਠੀਕ ਹੈ ਨਾ ਬੀਬੀਆਂ ਨੂੰ ਨਹੀਂ ਜਾਣ ਦਿੰਦਾ ਇਹਨੇ ਠੀਕ ਹੈ ਨਾ ਤੁਹਾਨੂੰ ਵੀ ਨਹੀਂ ਜਾਣ ਦਿੰਦਾ ਨਹੀਂ ਜਾਣਦਾ ਨਾ ਕੋਈ ਨਹੀਂ ਬਣਾਉਣੀ ਇੱਥੇ ਅੱਛਾ ਜਿਵੇਂ ਕਿ ਸਾਡੇ ਹਜੇ ਇਹ ਕਲਚਰ ਜਿਹੜਾ ਹੈਗਾ ਇਹ ਹੈ ਸਾਡੇ ਇੱਥੇ ਨਾ ਅੱਛਾ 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 ਇਹ ਬਹੁਤ ਸਾਰਾ ਦੇਖਿਆ ਜਾਂਦਾ ਵਾ ਨਹੀਂ ਜੇ ਤੁਸੀਂ ਬੀਬੀਆਂ ਵਾਲੇ ਪਾਸੇ ਨਹੀਂ ਜਾਣ ਦਿੰਦਾ ਤੇ ਫਿਰ ਫਿਰ ਇਹ ਵੀਡੀਓ ਕਿਵੇਂ ਬਣੇਗੀ ਉਹਨਾਂ ਦੀ ਨਹੀਂ ਜੀ ਉਹ ਦੇਖੋ ਨਾ ਜੀ ਤੁਹਾਡੇ ਔਰ ਸਾਡੇ ਇਥ अच्छा फर्क बहुत सारा यानी बीबियां कोई भी बीबियों दी वीडियो नहीं बननी बीबियां वाली साइड ते जेड़े ਤੁਸੀਂ ডিফেন্স ਸਾਈਡ ਚੱਲਦੇ ਨਾ ਮੈਂ ਤਾਂ ਹਾਂ ਡਿਫੈਂਸ ਵਾਲੀ ਸਾਈਡ ਤੇ ਜਾਓ ਨਾ ਸ਼ਹਿਰ ਵਾਲੇ ਰਿਹਾ ਚੱਲ ਰਹੇ ਉਹ ਉਧਰ ਬਣਾਉਂਦੇ ਆ اچھا ਪਿੰਡਾਂ ਵਾਲੇ ਹਾਂ ਪਿੰਡਾਂ ਵਾਲੇ ਪਾਸੇ ਆ ਜਾਓ ਪਿੰਡਾਂ ਵਾਲੇ ਨੇ ਬਣਾਉਣ ਦੇ ਬੀਬੀਆਂ ਫਿਲਮ ਇੱਥੇ ਬੀਬੀਆਂ ਆ ਸਾਰੇ ਵਿਆਹ ਦੀ ਜਿਹੜੀ ਵੀਡੀਓ ਬੰਨੀ ਆ ਉਹਦੇ ਚ ਬੀਬੀਆਂ ਦੀ ਫਿਲਮ ਹੀ ਨਹੀਂ ਹੋਣੀ ਫਿਲਮ ਆਣੀ ਹੈ ਜਿਹੜੀ ਘਰ ਦੀ ਬਡੀਆਂ ਹੁਣੀ ਨੇ ਇਹਨਾਂ ਦੇ ਮੁੰਡੇ ਵਾਲੋ ਫਰਜ਼ ਕਰਾਉਂ ਸੀ ਮੁੰਡੇ ਲੋ ਆਏ ਹਾਂ ਹੁਣ ਜਿਹੜੇ ਸਲਾਮੀਆਂ ਪਈਆਂ ਨਿੰਦਰਾ ਪਿਆ ਓੜੀ ਘਰ ਦੀ ਭੈਣਾ ਭਰਾ ਉਹ ਵਿਚਾਈਆਂ ਅੱਛਾ ਠੀਕ ਹੈ ਹੁਣ ਅਸੀਂ ਕੁੜੀ ਵਾਲੇ ਘਰ ਆ ਗਏ ਅੱਗੇ ਹਾਂ ਕੁੜੀ ਵਾਲੇ ਘਰ ਆ ਗਏ ਇੱਥੇ ਹੁਣ ਕੁੜੀ ਵਾਲੇ ਨੇ ਕਹਿਣਾ ਕਿ ਸਾਡੀ ਬੁੱਢੀਆਂ ਦੀ ਫਿਲਮ ਨਾ ਬਣੇ ਹਾਂ ਸਾਡੀ ਬੁੱਢੀਆਂ ਦੇ ਵਿੱਚ ਆਉਣ ਕੋਈ ਦੂਸਰੇ ਘਰ ਜਾ ਕੇ ਦੇਖਣੀ ਆਵਾ ਦੂਜੇ ਬੰਦੇ ਦੇਖਣਗੇ ਸਾਡੀ ਬੁੱਢੀਆਂ ਤੋ ਵੀ ਤਾਂ ਆਪਣੇ ਰਿਸ਼ਤੇਦਾਰੀ ਆ ਰਿਸ਼ਤਦਾਰੀ ਦੇਖੋ ਨਾ ਜੀ ਰਿਸ਼ਤਾ ਜਿਹੜੀ ਹੁੰਦੀ ਨਾ ਜੀ ਇਹ ਹੁਣ ਦੋਨਾਂ ਘਰਾਂ ਦੇ ਆਪਸ ਵਿੱਚ ਦਰਮਿਆਨ ਚ ਰਹਿ ਗਈ ਆ ਹਾਂ ਦੂਜੀ ਰਿਸ਼ਤਦਾਰੀ ਥੋੜੀ ਹਟ ਗਈ ਹੈ ਨਾ ਅੱਛਾ ਅੱਛਾ ਸਾਡੇ ਇਹ ਕਦਰ ਚੱਲਦਾ ਨਾ ਤੇ ਇਹ ਕੁੜੀ ਉਦੋਂ ਤੋਰਨੀ ਹੈ ਜਦੋਂ ਬਸ ਸ਼ਾਮ ਨੂੰ ਤੋਰਨੀ ਹੈ ਹਾਂਜੀ ਉਹਦੇ ਕੋਲ ਲੈ ਆਉਣੀ ਹੈ ਦੇਖੋ ਜੀ ਇੱਥੇ ਮੈਂ ਦੱਸਿਆ ਕਿ ਕਈ ਪਿੰਡਾਂ ਥਾਵਾਂ 'ਚ ਨਾ ਕਈ ਜਗ੍ਹਾ ਤੇ ਕੁੜੀ ਨੂੰ ਨਹੀਂ ਬਿਠਾਉਂਦੇ ਨਾ ਜਿਸ ਟਾਈਮ ਰੁਕਸਤੀ ਕਰਨੀ ਨਾ ਜੀ ਉਸ ਟਾਈਮ ਹੀ ਨਾਲ ਤੋਰ ਦਿੰਦੇ ਹਾਂ ਹੂੰ ਨਾਲ ਲੈ ਕੇ ਨਹੀਂ ਬਿਠਾਉਣੀ ਮੁੰਡੇ ਦੇ ਅੱਛਾ ਅੱਛਾ ਇੱਥੇ ਜਦੋਂ ਹੁਣ ਦੇਖੋ ਇਹ ਘਰ ਵਾਲੇ ਜਦ ਉਹ ਸਾਡੇ ਗੇਵੇ ਆਉਣ ਇਹ ਇਹ ਉਸੇ ਘਰੇ ਵੀ ਆਉਣਗੇ ਉਸੇ ਘਰੇ ਜਉਣਗੇ ਅੱਛਾ ਅੱਛਾ ਠੀਕ ਹੈ ਨਾ ਜੀ ਨਹੀਂ ਜਿਹੜੇ ਜਿਹੜੇ ਕੱਲ ਜਦੋਂ ਬਰਾਤ ਗਈ ਆ ਇਹ ਜਿਹੜੇ ਅੱਜ ਬਰਾਤ ਆਈ ਇਹ ਮੁੰਡੇ ਦੀ ਜਿਹੜਾ ਭਰਾ ਨਾ ਜੀ ਕੱਲ ਉਸੇ ਵੀ ਆਉਣ ਗਿਆ ਇਹ ਜਿਹੜਾ ਅੱਜ ਮੁੰਡਾ ਆਇਆ ਉਹਦੀ ਕੀ ਲੱਗਦੀ ਸੀ ਉਹ ਸਿਸਟਰ ਅੱਛਾ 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 ਉਹਦੀ ਭੈਣ ਨੂੰ ਵੀ ਆਉਣ ਗਿਆ ਹੂੰ ਹੂੰ ਉਹ ਉਹ ਅੱਜ ਇਹਦੀ ਭੈਣ ਨੂੰ ਵਿਆਹ ਹਾਂਜੀ ਓਕੇ ਓਕੇ ਠੀਕ ਹੈ ਨਾ ਜੀ ਇਹ ਇਹਨਾਂ ਨੇ ਫਿਰ ਕੁੜੀ ਨਾਲ ਬਿਠਾਈ ਇਹਨਾਂ ਨੇ ਹੂੰ ਹੂੰ ਅੱਜ ਦੇਖੋ ਇਹ ਘਰ ਵਾਲੇ ਬਿਠਾਉਂਦੇ ਜਾਂ ਨਹੀਂ ਬਿਠਾਉਂਦੇ ਇਹਨਾਂ ਦਾ ਮਰਜ਼ੀ ਨਾ ਹਾਂ ਇਹ ਆਪਣੀ ਮਰਜ਼ੀ ਦੇ ਠੀਕ ਹੈ ਚਲੋ ਕਲਚਰ ਹੈ ਹਾਂਜੀ ਹਰ ਚੀਜ਼ ਜਿਵੇਂ ਕਿਸੇ ਨੂੰ ਚੰਗਾ ਲੱਗਦਾ ਕਿਉਂ ਜੀ